ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਨਵਜੋਤ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਟਾਈਮ ਟੂ ਟਾਈਮ ਕੋਈ ਇਨਫੋਰਮੇਸ਼ਨ ਵਾਲੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਣੇ ਆ। ਇਹ ਵੀਡੀਓ ਬਣਾਉਣ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਘੱਟੋ ਘੱਟ ਦਸ ਦਿਨ ਵਾਂਗੂ ਲੇਟ ਆ। ਇਹ ਬੜਾ ਜ਼ਰੂਰੀ ਵਿਸ਼ਾ ਸੀ ਜਿਹਦੇ ਤੇ ਮੈਨੂੰ ਬਹੁਤ ਟਾਈਮ ਪਹਿਲਾਂ ਵੀਡੀਓ ਬਣਾਉਣੀ ਚਾਹੀਦੀ ਸੀ, ਪਰ ਮੈਂ ਅੱਜ ਇਹ ਤੇ ਵੀਡੀਓ ਬਣਾਉਣ ਲੱਗਿਆ। ਇਹ ਵਿਸ਼ਾ ਹੈਗਾ ਕਿ ਜਿਹੜੀਆਂ ਅੱਜ ਦੇ ਟਾਈਮ ਦੇ ਉੱਤੇ ਬਿਮਾਰੀਆਂ, ਤਿੰਨ ਚਾਰ ਬਿਮਾਰੀਆਂ ਨੇ ਬੜਾ ਜ਼ੋਰ ਫੜਿਆ ਹੋਇਆ। ਮੈਂ ਸਾਰੇ ਫਾਰਮਰ ਭਰਾ ਜਿਹੜੇ ਦੂਰ ਨੇੜੇ ਦੇ ਏਰੀਏ ਤੋਂ ਦੇਖਦੇ ਆ, ਮੈਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਦੇ ਉੱਤੇ ਜਿਹੜੀ ਹੈਗੀ ਹੈ ਥ੍ਰੀ ਡੇ ਸਿਕਨੈਸ, ਜਿਹਨੂੰ T D S ਦੇ ਨਾਮ ਨਾਲ ਕਿਹਾ, ਥ੍ਰੀ ਡੇ ਸਿਕਨੈਸ, ਤਿੰਨ ਦਿਨਾਂ ਦਾ ਬੁਖਾਰ ਆ ਜਿਹੜਾ ਬਿਮਾਰੀ ਚੱਲ ਰਹੀ ਆ। MASTITIS ਨੇ ਬੜਾ ਜ਼ੋਰ ਫੜਿਆ ਹੋਇਆ। ਜੇ ਦਸ ਫੋਨ ਆਉਂਦੇ ਰੋਜ਼ ਤੇ ਉਹ 'ਚੋਂ ਸੱਤ ਫੋਨ ਆ ਜਿਹੜੇ MASTITIS ਦੇ ਆਉਂਦੇ ਆ। ਉਹ ਵੀ ਜਿਹੜੇ ਸਵੀਅਰ ਕੇਸ ਆ, ਜਿਹੜੇ ਨਾਰਮਲ ਜਿਹੜੇ ਅੱਗੇ ਐਂਟੀਬਾਇਓਟਿਕ ਲਾ ਕੇ ਜਾਂ ਦਵਾਈਆਂ ਦੇ ਕੇ ਅਸੀਂ ਉਹ ਕੇਸ ਹੱਲ ਕਰ ਲੈਂਦੇ ਸੀ, ਉਹ ਇਸ ਵਾਰ ਉਹ ਨਾਰਮਲ ਜਿਹੜੇ ਹੈਗੇ ਐਂਟੀਬਾਇਓਟਿਕ ਨਾਲ ਵੀ ਉਹ ਹੱਲ ਨਹੀਂ ਹੋ ਰਹੇ। ਨਾਲ F M D ਦੇ ਵੀ ਕੇਸ ਆਉਣੇ ਸ਼ੁਰੂ ਹੋ ਗਏ ਆ। ਨਾਲ ਕੁਝ ਜਗ੍ਹਾ ਤੇ ਇਹ ਵੀ ਸੁਣਿਆ ਕਿ ਬਲੈਕ ਕੁਆਟਰ ਦੇ ਵੀ ਕੁਝ ਆਏ ਆ। ਤੇ ਆਪਾਂ ਗੱਲ ਕਰਦੇ ਵੀ ਇੰਨੀਆਂ ਬਿਮਾਰੀਆਂ ਇਕੱਠੀਆਂ ਕਿਵੇਂ ਇੱਕਦਮ ਆ ਜਾਂਦੀਆਂ, ਇਹਨਾਂ ਦੇ ਕੀ ਕਾਰਨ ਨੇ, ਆਪਾਂ ਕਿਵੇਂ ਆਪਣੇ ਪਸ਼ੂਆਂ ਨੂੰ ਇਹਦੇ ਤੋਂ ਬਚਾ ਸਕਦੇ ਹਾਂ, ਕਿਉਂਕਿ ਸਿਆਣੇ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ। ਆਪਾਂ ਪਰਹੇਜ਼ ਤੇ ਗੱਲ ਕਰਾਂਗੇ, ਕਿਉਂਕਿ ਜਦੋਂ ਇਹ ਬਿਮਾਰੀਆਂ ਆ ਗਈਆਂ ਫਿਰ ਇਹਨਾਂ ਦਾ ਕੋਈ ਖਾਸ ਇਲਾਜ ਨਹੀਂ, ਸਿਰਫ ਮਤਲਬ ਤੁਸੀਂ ਤਜਰਬਾ ਜਾਂ ਐਕਸਪੈਰੀਮੈਂਟ ਆ ਕਿ ਟੀਕੇ ਲਾਉਂਦੇ ਜਾਓ, ਉਹਨਾਂ ਦਾ ਕੀ ਰਿਜ਼ਲਟ ਆਉਂਦਾ ਹੈਗਾ, ਬੜਾ ਨੁਕਸਾਨ ਉਹਦੇ ਵਿੱਚ ਹੁੰਦਾ ਹੈਗਾ ਤੁਹਾਡੀ ਜੇਬ ਦਾ, ਤੁਹਾਡੇ ਪਸ਼ੂਆਂ ਦਾ। ਜਿਹੜੇ ਫਾਰਮਰ ਦੇ ਪ੍ਰੋਬਲਮ ਆ ਜਾਂਦੀ ਹੈ ਤਾਂ ਉਹ ਲੰਮੇ ਟਾਈਮ ਲਈ ਪਿੱਛੇ ਹੋ ਜਾਂਦਾ। ਤੇ ਪਰ ਆਪਾਂ ਅੱਜ ਇਹਦੇ ਤੇ ਗੱਲ ਕਰਦੇ ਵੀ ਕਿਉਂ ਆ ਤੇ ਇਹਦੇ ਪਰਹੇਜ਼ ਕੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਕਿ ਜਿਹੜੀਆਂ ਬਿਮਾਰੀਆਂ ਨੇ ਇਹ ਇਕੱਠੀਆਂ ਹੀ ਕਿਵੇਂ ਹਾਵੀ ਹੋ ਜਾਂਦੀਆਂ। ਦੋਸਤੋ, ਇਹ ਤੁਹਾਨੂੰ ਮੈਂ ਉਦਾਹਰਨ ਤੌਰ ਤੇ ਸਮਝਾਵਾਂ, ਇਹ ਇੱਕ ਤਰ੍ਹਾਂ ਦੇ ਚੋਰ ਹੁੰਦੇ ਨੇ। ਜਿੱਦਾਂ ਕਿ ਆਪ ਜਦੋਂ ਕਿਸੇ ਚੋਰ ਨੂੰ ਕਿਤੇ ਮੌਕਾ ਮਿਲਦਾ ਹੈਗਾ ਚੋਰੀ ਕਰਨ ਦਾ ਤੇ ਉਹ ਤੁਰੰਤ ਉਦੋਂ ਚੋਰੀ ਕਰਦੇ, ਚਾਹੇ ਉਹ ਕਿਤੇ ਤੁਹਾਡਾ ਮੋਟਰਸਾਈਕਲ ਹੋਵੇ, ਚਾਹੇ ਤੁਹਾਡੇ ਘਰ ਦੇ ਵਿੱਚ ਹੋਵੇ। ਉੱਦਾਂ ਹੀ ਜਿਹੜੀਆਂ ਇਹ ਬਿਮਾਰੀਆਂ ਹੁੰਦੀਆਂ, ਇਹਨਾਂ ਦੇ ਬੈਕਟੀਰੀਆ ਹੁੰਦਾ, ਜਿਹੜੇ ਵਾਇਰਸ ਹੁੰਦੇ, ਚੋਰ ਦੀ ਤਰ੍ਹਾਂ ਹੁੰਦੇ ਨੇ। ਇਹ ਘਾਤ ਲਾ ਕੇ ਬੈਠੇ ਹੁੰਦੇ, ਸਾਡੇ ਐਨਵਾਇਰਮੈਂਟ ਦੇ ਵਿੱਚ ਹੀ ਹੁੰਦੇ ਆ। ਜਦੋਂ ਇਹਨਾਂ ਨੂੰ ਮੌਕਾ ਮਿਲਦਾ ਸਾਡੇ ਪਸ਼ੂਆਂ ਦੇ ਉੱਤੇ ਅਟੈਕ ਕਰ ਦਿੰਦੇ ਆ। ਤੇ ਇਹ ਅਟੈਕ ਕਦੋਂ ਕਰਦੇ ਆ? ਜਦੋਂ ਸਾਡੇ ਪਸ਼ੂਆਂ ਦੀ ਇਮਿਊਨਿਟੀ ਲੋ ਹੁੰਦੀ, ਸਾਡੇ ਪਸ਼ੂ ਕਮਜ਼ੋਰ ਹੁੰਦੇ ਆ। ਜਿੱਦਾਂ ਕਿ ਜਿਹੜਾ ਇਹ ਰੁੱਤ ਆ, ਇਹ ਵਿੱਚ ਗਰਮੀ ਬਹੁਤ ਜ਼ਿਆਦਾ ਆ, ਫਿਰ ਮੀਂਹ ਪੈਣਾ ਦੇ ਨਾਲ ਹਿਊਮਿਡਿਟੀ ਆ, ਜਿਹਦੇ ਕਰਕੇ ਪਸ਼ੂ ਆ ਜਿਹੜਾ ਸਟ੍ਰੈਸ 'ਚ ਰਹਿੰਦਾ ਹੈਗਾ। ਸਟ੍ਰੈਸ 'ਚ ਜਦੋਂ ਰਹਿੰਦਾ ਉਹਦੀ ਇਮਿਊਨਿਟੀ ਲੋ ਹੋ ਜਾਂਦੀ ਹੈ। ਮੱਛਰ ਬਹੁਤ ਆ ਜਿਹੜਾ ਸਾਡੇ ਪਸ਼ੂ ਨੂੰ ਟਿਕਣ ਨਹੀਂ ਦਿੰਦਾ, ਬੈਠਣ ਨਹੀਂ ਦਿੰਦਾ, ਆਰਾਮ ਨਹੀਂ ਕਰਨ ਦਿੰਦਾ। ਤੇ ਬੇਆਰਾਮ ਜਦੋਂ ਕੋਈ ਹੁੰਦਾ, ਚਾਹੇ ਉਹ ਬੰਦਾ ਚਾਹੇ ਕੋਈ ਪਸ਼ੂ ਆ, ਤਾਂ ਉਹਦੀ ਇਮਿਊਨਿਟੀ ਜਿਹੜੀ ਲੋ ਹੁੰਦੀ ਆ, ਵੀਕ ਹੁੰਦਾ ਹੈਗਾ, ਕਮਜ਼ੋਰ ਹੁੰਦਾ, ਉਦੋਂ ਉਹਨੂੰ ਕੋਈ ਵੀ ਬਿਮਾਰੀ ਜਿਹੜੀ ਹੈਗੀ ਆ ਆਰਾਮ ਨਾਲ ਲੱਗ ਜਾਂਦੀ ਆ।
ਤੇ ਜਿਹੜੇ ਇਹ ਵਾਇਰਸ ਆ, ਜਿਹੜੇ ਇਹਨਾਂ ਨੂੰ ਐਨਵਾਇਰਮੈਂਟ ਚਾਹੀਦਾ ਹੁੰਦਾ, ਉਹ ਹੁੰਦਾ ਸਿੱਲਾ। ਤੇ ਹੁਣ ਬੱਦਲਾਂ ਦੇ ਕਰਕੇ ਸਾਡੇ ਜਿਹੜੇ ਹੈਗੇ ਹਵਾ ਦੇ ਵਿੱਚ ਸਿੱਲ ਬੜੀ ਆ, ਤੇ ਇਹ ਬੈਕਟੀਰੀਆ ਨੂੰ, ਇਹ ਵਾਇਰਸ ਨੂੰ ਵਧਣ ਦੇ ਲਈ ਜਿਹੜਾ ਹੈਗਾ ਪ੍ਰੋਪਰ ਜਿਹੜਾ ਵਾਤਾਵਰਨ ਮਿਲਦਾ। ਉੱਧਰੋਂ ਸਾਡੇ ਪਸ਼ੂਆਂ ਦੀ ਜਿਹੜੀ ਹੈਗੀ ਹੈ ਮੱਛਰ ਨਾਲ, ਗਰਮੀ ਨਾਲ ਇਮਿਊਨਿਟੀ ਲੋ ਹੁੰਦੀ ਹੈ। ਇਸ ਕਰਕੇ ਜਿਹੜੇ ਇਹ ਚੋਰ ਜਿਹੜੇ ਆਸ-ਪਾਸ ਸਾਡੇ ਐਨਵਾਇਰਮੈਂਟ ਦੇ ਵਿੱਚ ਬੈਠੇ ਹੁੰਦੇ, ਫਿਰ ਸਾਡੇ ਪਸ਼ੂਆਂ ਤੇ ਅਟੈਕ ਕਰਦੇ ਆ। ਤਾਂ ਇਹਦੇ ਨਾਲ ਸਾਡੇ ਪਸ਼ੂਆਂ ਨੂੰ ਜਿਵੇਂ ਹੁਣ T D S ਆ, MASTITIS ਆ, F M D ਆ ਜਾਂ ਕਈ ਹੋਰ ਬਿਮਾਰੀਆਂ ਜਿਹੜੀਆਂ ਨਾਲ ਆ ਕੇ ਲੱਗ ਜਾਂਦੀਆਂ ਗਾ। ਤਾਂ ਇੱਥੇ ਜਿਹੜਾ ਗਾ ਜੇ ਅਸੀਂ ਪਸ਼ੂ ਨੂੰ ਬਚਾਅ ਕਰਨਾ ਗਾ ਤਾਂ ਸਭ ਤੋਂ ਜ਼ਰੂਰੀ ਆ ਮੱਖੀ ਤੇ ਮੱਛਰ ਤੋਂ ਬਚਾਅ। ਧੂੰਈ ਪਾਓ, ਆਲ ਆਊਟ ਲਾਓ, ਗੁੱਡ ਨਾਈਟ ਲਾਓ, ਸੌ ਤਰ੍ਹਾਂ ਦੀਆਂ ਜਿਹੜੀਆਂ ਅੱਗ ਅਗਰਬੱਤੀਆਂ ਆਈਆਂ ਜਾਂ ਕੋਈ ਬੱਲਬ ਆ ਗਏ ਆ, ਇਹਨਾਂ ਨੂੰ ਵਰਤੋ। ਜੇ ਕਿਸੇ ਭਰਾ ਨੂੰ ਇਹ ਲੱਗਦਾ ਹੈਗਾ ਕਿ ਵੀ ਇਹਦੇ ਤੇ ਖਰਚਾ ਬੜਾ ਆਉਂਦਾ, ਤਾਂ ਜਿਹੜਾ ਜੇ ਤੁਸੀਂ ਮੈਂ ਰੋਜ਼ ਦਾ ਲਾ ਕੇ ਦੇਖਾਂ ਤਾਂ ਵੀਹ ਪੱਚੀ ਰੁਪਈਏ ਜਿਹੜੀਆਂ ਅਗਰਬੱਤੀਆਂ ਤੇ ਜਾਂ ਇਹਨਾਂ ਤੇ ਆਲ ਆਊਟ ਤੇ ਜਿਹੜਾ ਬੰਦੇ ਦਾ ਖਰਚਾ ਆਉਂਦਾ ਹੈਗਾ, ਤਾਂ ਮਹੀਨੇ ਦਾ ਸੱਤ ਸੌ ਰੁਪਈਆ ਲਾ ਲਓ, ਅੱਠ ਸੌ, ਹਜ਼ਾਰ ਰੁਪਈਆ ਲਾ ਲਓ, ਜਿਹਦੇ ਕੋਲ ਅੱਠ ਦਸ ਐਨੀਮਲ ਆ। ਤੇ ਪਰ ਜੇ ਇੱਕ ਵੀ ਪਸ਼ੂ ਨੂੰ ਬਿਮਾਰੀ ਆ ਗਈ ਤੇ ਉਹਦੇ ਇੱਕ ਐਂਟੀਬਾਇਓਟਿਕ ਦੀ ਹੀ ਕੋਸਟ ਦੇਖ ਲਓ, ਉਹ ਬਾਕੀ ਸਾਰੇ ਪਸ਼ੂਆਂ ਦੀ ਪ੍ਰੋਬਲਮ ਜਾਂ ਉਹਨੂੰ ਤੁਸੀਂ ਛੱਡ ਦਿਓ। ਦੂਜੀ ਗੱਲ, ਜਦੋਂ ਤੁਹਾਡੇ ਤੁਹਾਨੂੰ ਲੱਗਦਾ ਹੈਗਾ ਕਿ ਤੁਹਾਡੇ ਪਸ਼ੂਆਂ ਦੇ ਵਿੱਚ ਵੀਕਨੈਸ ਆ, ਕਮਜ਼ੋਰੀ ਆ, ਤਾਂ ਉਹਨੂੰ ਤਾਕਤ ਦੇਣ ਵਾਸਤੇ ਅਸੀਂ ਜਿਹੜੀਆਂ ਹੈਗੀਆਂ ਕੁਛ ਕੁ ਸਟੈਪ ਲੈਣੇ ਹੈਗੇ ਆ। ਕਿਉਂਕਿ ਇੱਥੇ ਕੀ ਹੁੰਦਾ, ਸਾਡਾ ਪਸ਼ੂ ਜਿਹੜੇ ਜ਼ਿਆਦਾਤਰ ਫਾਰਮਰ ਦੇ ਪਸ਼ੂ ਆ ਜਿਹੜੇ ਦੁੱਧ ਤੋਂ ਅਸੀਂ ਸੁਕਾਉਣੇ ਸ਼ੁਰੂ ਕਰਨੇ ਹੁੰਦੇ ਆ, ਕਿਉਂਕਿ ਸਾਡਾ ਅਗਲਾ ਸੂਆ ਦੋ ਤਿੰਨ ਮਹੀਨੇ ਤੀਕ ਜਿਹੜਾ ਨਵਾਂ ਸੂਆ ਸਟਾਰਟ ਹੋਣਾ, ਤੇ ਸਾਡੇ ਪਸ਼ੂਆਂ ਦੇ ਉੱਤੇ ਕੋਲੇ ਜਿਹੜਾ ਉਹਨਾਂ ਦੇ ਪੇਟ 'ਚ ਬੱਚਾ ਵੀ ਪਲ ਰਿਹਾ ਹੁੰਦਾ ਗਾ, ਉਹਨਾਂ ਨੇ ਉਹਨੂੰ ਵੀ ਨਾਲ ਪਾਲਣਾ ਹੁੰਦਾ ਹੈਗਾ, ਉਹਦਾ ਵੀ ਪਸ਼ੂ ਤੇ ਸਟ੍ਰੈਸ ਹੁੰਦਾ ਹੈਗਾ। ਤਾਂ ਇਸ ਕਰਕੇ ਇੱਥੇ ਪਸ਼ੂ ਦੀ ਇਮਿਊਨਿਟੀ ਸਭ ਤੋਂ ਜ਼ਿਆਦਾ ਲੋ ਹੁੰਦੀ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਦੇਖੀਏ ਤਾਂ ਇਹਦੇ ਵਿੱਚ ਜਿਹੜੇ ਹੈਗੇ ਪਸ਼ੂ ਆ ਜਿਹੜੇ ਸਾਡੇ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਬਿਮਾਰੀ ਇੱਥੇ ਅਟੈਕ ਕਰਦੀ ਹੈ। ਤੇ ਇਹਦੇ ਲਈ ਜਿਹੜੇ ਜੇ ਆਪਾਂ ਕੁਛ ਕੁ ਪਰਹੇਜ਼ ਜਿਵੇਂ ਕਰਦੇ ਜਾਵਾਂਗੇ ਤੇ ਆਪਾਂ ਇਹਨਾਂ ਬਿਮਾਰੀਆਂ ਤੋਂ ਕਾਫੀ ਹੱਦ ਤੱਕ ਬਚਾਅ ਕਰ ਸਕਦੇ ਹਾਂ। ਤੇ ਜੇ ਬਾਈ ਚਾਂਸ ਇਹ ਬਿਮਾਰੀਆਂ ਆ ਵੀ ਜਾਣ ਤੇ ਸਾਡੇ ਪਸ਼ੂ ਜਿਹੜੇ ਹੈਗੇ ਇਹਨਾਂ 'ਚ ਸਰਵਾਈਵ ਕਰ ਜਾਂਦੇ ਆ। ਸਭ ਤੋਂ ਪਹਿਲਾਂ ਤੇ ਸਾਨੂੰ ਜਿਹੜੀ ਟਾਈਮ ਟੂ ਟਾਈਮ ਵੈਕਸੀਨੇਸ਼ਨ ਹੀ ਜਿਹੜੀ ਹੈਗੀ ਹੈ ਕਰਨੀ ਚਾਹੀਦੀ ਹੈ। ਜੇ ਆਪਾਂ ਕਈ ਵਾਰੀ ਨਹੀਂ ਕੀਤੀ ਜਾਂ ਕੀਤੀ ਹੋਵੇ, ਉਹਦੀ ਕੋਲਡ ਚੇਨ ਮੇਨਟੇਨ ਨਾ ਹੋਵੇ, ਤੇ ਤਾਂ ਵੀ ਇਹ ਬਿਮਾਰੀਆਂ ਜਿਹੜੀਆਂ ਹੈਗੀਆਂ ਇਹਨਾਂ ਵਿੱਚੋਂ ਜਿੱਦਾਂ ਦੂਜੀ F M D ਵਗੈਰਾ ਇਹ ਆ ਜਾਂਦੀਆਂ ਹੈਗੀਆਂ। ਚਲੋ ਦੂਜੀਆਂ ਬਿਮਾਰੀਆਂ ਦੀ ਹਜੇ ਕੋਈ ਮਤਲਬ ਵੈਕਸੀਨ ਨਹੀਂ, ਪਰ ਉਹਨਾਂ ਦੇ ਬਚਾਅ ਸਭ ਤੋਂ ਪਹਿਲਾਂ ਜਿਹੜੇ ਹੈਗੇ ਸਾਨੂੰ ਜਿਹੜੇ ਤੁਰੰਤ ਪਰਹੇਜ਼ ਕਰਨੇ ਦੇ ਵਿੱਚ ਹੈ, ਜਿਵੇਂ ਪਹਿਲਾਂ ਆਪਾਂ ਮੱਖੀ ਮੱਛਰ ਤੋਂ ਪਰਹੇਜ਼ ਹੋ ਗਿਆ, ਦੂਜਾ ਸਾਡੇ ਪਸ਼ੂਆਂ ਨੂੰ ਜਿਹੜਾ ਹੈਗਾ ਪਾਣੀ ਉਹਨਾਂ ਦੇ ਉੱਤੇ ਜੇ ਕਿਸੇ ਦੇ ਮਤਲਬ ਜੇ ਸਪ੍ਰਿੰਕਲਰ ਚੱਲਣੇ ਚਾਹੀਦੇ ਆ, ਜੇ ਨਹੀਂ ਆ ਤਾਂ ਟੂਟੀ ਨਾਲ ਛੱਡ ਕੇ ਤੁਸੀਂ ਦਿਨ 'ਚ ਤਿੰਨ ਚਾਰ ਵਾਰ ਪਸ਼ੂਆਂ ਨੂੰ ਠੰਡਾ ਕਰੋ, ਪੱਖਿਆਂ ਦੀ ਹਵਾ ਉਹਨਾਂ ਨੂੰ ਦਿਓ, ਖੁੱਲ੍ਹੀ ਹਵਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਤਾਂ ਕਿ ਪਸ਼ੂ ਰਿਲੈਕਸ ਹੋ ਸਕੇ, ਜਿਹਦੇ ਨਾਲ ਉਹਨਾਂ ਨੂੰ ਜਿਹੜੀ ਹੈਗੀ ਰੈਸਟ ਕਰਨ ਦਾ ਮੌਕਾ ਮਿਲੇ, ਖਾਣ ਤੋਂ ਬਾਅਦ ਉਹਨੂੰ ਪਚਾਉਣ, ਚੰਗੀ ਤਰ੍ਹਾਂ ਰੈਸਟ ਕਰਨ ਤੇ ਉਹਨਾਂ ਦੀ ਇਮਿਊਨਿਟੀ ਵਧੇ। ਦੂਜਾ ਜਿਹੜਾ ਸਟੈਪ ਲੈ ਸਕਦੇ ਆ ਕਿ ਜਿਹੜੇ ਤੁਸੀਂ ਫੁਹਾਰੇ ਆ ਜਾਂ ਪਾਣੀ ਆ ਵਰਤਦੇ ਆ ਵਾਰ-ਵਾਰ ਆਪਾਂ ਉਹਨੂੰ ਨਹਾਉਣੇ ਆ, ਤੇ ਉਹਦੇ ਨਾਲ ਉਹਨਾਂ ਥੱਲੇ ਗਿੱਲਾਪਣ ਆ ਜਾਂਦਾ, ਉਹਦੇ ਨਾਲ ਵੀ ਜਿਹੜਾ ਬੈਕਟੀਰੀਆ ਵੱਧਦਾ। ਤੇ ਫਿਰ ਉਹਦਾ ਬਚਾਅ ਕੀ ਹੈ ਕਿ ਜਦੋਂ ਵੀ ਤੁਸੀਂ ਆਪਣੇ ਪਸ਼ੂ ਨੂੰ ਨਹਾ ਲੈਂਦੇ ਹੋ ਜਾਂ ਜਿਹੜੇ ਭਰਾ ਕੋਈ ਸਪ੍ਰਿੰਕਲਰ ਵਰਤਦੇ ਆ, ਜੇ ਕੋਈ ਉਹ ਮਤਲਬ ਟੈਂਕੀ ਦਾ ਪਾਣੀ ਯੂਜ਼ ਕਰਦੇ, ਤੇ ਉਹਦੇ ਵਿੱਚ ਜਿਹੜੀ ਨੀਲੀ ਖੂਹ ਵਾਲੀ ਦਵਾਈ ਆਪਾਂ ਕਹਿੰਦੇ ਪੋਟਾਸ਼ੀਅਮ ਆ, ਉਹਨੂੰ ਵਰਤੋ।
ਉਹਦੇ ਨਾਲ ਜੇ ਕੋਈ ਭਰਾ ਨੇ ਥੱਲੇ ਜਿਹੜੀ ਹੈਗੀ ਆ ਨਵ੍ਹਾਉਣ ਤੋਂ ਬਾਅਦ ਆਪਾਂ ਥੱਲੇ ਫਰਸ਼ ਨੂੰ ਵੀ ਸਾਫ਼ ਕਰ ਸਕਦੇ ਹਾਂ, ਕਿਉਂਕਿ ਉਹ ਖੁਸ਼ਕ ਵੀ ਹੁੰਦੀ ਆ ਅਤੇ ਉਹ ਜਿਹੜੇ ਹੈਗੇ ਆਪਣੇ ਪਸ਼ੂਆਂ ਦੇ ਪੈਰਾਂ ਨੂੰ ਵੀ ਖੁਸ਼ਕ ਰੱਖਦੀ ਹੈ, ਬਿਮਾਰੀ ਤੋਂ ਬਚਾਉਂਦੀ ਹੈ। ਡਿਟੋਲ ਆ ਜਿਹੜੀ ਤੁਸੀਂ ਤੀਹ ਚਾਲੀ ਐਮ ਐਲ ਪਾਣੀ ਦੇ ਵਿੱਚ ਪਾ ਕੇ ਥੱਲੇ ਸਾਰੇ ਛਿੜਕਾਅ ਕਰਦੇ। ਫਰਮਾਲੀਨ ਦਵਾਈ ਆ, ਕਈ ਕੰਪਨੀਆਂ ਦੀਆਂ ਦਵਾਈਆਂ ਆਉਂਦੀਆਂ ਗਾ, ਜਿਨ੍ਹਾਂ ਦੀ ਤੁਸੀਂ ਹਫ਼ਤੇ 'ਚ ਦੋ ਤਿੰਨ ਵਾਰ ਇਸ ਟਾਈਮ 'ਤੇ ਸਪਰੇਅ ਮਾਰੋ, ਤਾਂ ਕਿ ਜਿਹੜਾ ਹੈਗਾ ਤੁਹਾਡੇ ਜਿਹੜਾ ਨੇੜੇ ਤੇੜੇ ਐਨਵਾਇਰਮੈਂਟ ਆ ਉਹਦੇ ਵਿੱਚ ਜੋ ਬੈਕਟੀਰੀਆ ਉਹ ਮਰ ਜੇ, ਆਪਾਂ ਬਚਾਅ ਕਰ ਸਕੀਏ। ਮੈਂ ਇਹ ਨਹੀਂ ਕਹਿੰਦਾ ਬਿਲਕੁਲ ਨਹੀਂ ਆਊਗੀ, ਕਾਫੀ ਹੱਦ ਤੱਕ ਤੁਹਾਡਾ ਜਿਹੜਾ ਹੈਗਾ ਬਚਾਅ ਹੋ ਜਾਊਗਾ ਆਪਣਾ, ਜਾਣੀ ਕਿ ਇਹਦੇ ਵਿੱਚ ਬਹੁਤਾ ਨੁਕਸਾਨ ਨਹੀਂ ਆਪਣਾ ਹੋਊਗਾ। ਦੂਜਾ ਇਹਦੇ ਹੋ ਗਈ ਬਾਹਰੀ ਗੱਲ। ਹੁਣ ਅੰਦਰੋਂ ਪਸ਼ੂ ਨੂੰ ਅਸੀਂ ਕੀ ਦੇਣਾ ਜਿਹਦੇ ਨਾਲ ਸਾਡਾ ਪਸ਼ੂ ਸਟਰੋਂਗ ਹੋਵੇ? ਸਭ ਤੋਂ ਪਹਿਲੇ ਤੇ ਆਪਾਂ ਨੂੰ ਅੱਜ ਤੁਰੰਤ ਜਿਹੜੇ ਉਹ ਚੀਜ਼ ਦੇਣੀ ਚਾਹੀਦੀ ਜਿਹਨਾਂ ਤੁਰੰਤ ਸਾਡੇ ਪਸ਼ੂ ਨੂੰ ਇਮਿਊਨਿਟੀ ਵਧੇ। ਸਭ ਤੋਂ ਪਹਿਲਾਂ ਚੰਗੀ ਕੰਪਨੀ ਦਾ ਚੰਗਾ ਮਿਨਰਲ ਮਿਕਸਚਰ ਆ ਜਿਹੜਾ ਲਿਆ ਕੇ ਦੇਣਾ ਸ਼ੁਰੂ ਕਰ ਦਿਓ, ਤਾਂ ਕਿ ਜੇ ਕੋਈ ਪਸ਼ੂ ਦੇ ਵਿੱਚ ਕਮਜ਼ੋਰੀ ਉਹ ਦੂਰ ਹੋ ਜੇ। ਦੂਜੀ ਚੀਜ਼ ਜਿਹੜੀ ਆਪਾਂ ਪਸ਼ੂ ਨੂੰ ਦੇਣੀ ਆ ਦੇਸੀ ਔਲਾ, ਪੰਜਾਹ ਗ੍ਰਾਮ ਔਲੇ ਦਾ ਪਾਊਡਰ। ਜਿਹੜੇ ਪਸ਼ੂ ਗੱਭਣ ਨੇ ਉਹਨਾਂ ਨੂੰ ਵੀਹ ਕੁ ਗ੍ਰਾਮ ਹਲਦੀ, ਜਿਹੜੇ ਗੱਭਣ ਨਹੀਂ ਉਹਨਾਂ ਨੂੰ ਤੀਹ ਗ੍ਰਾਮ ਤੱਕ ਹਲਦੀ ਵੀ ਦੇ ਸਕਦੇ ਹਾਂ। ਹਲਦੀ ਵੈਸੇ ਗਰਮ ਹੁੰਦੀ ਹੈ, ਪਰ ਜਦੋਂ ਆਪਾਂ ਉਹਦੇ ਨਾਲ ਔਲਾ ਦੇ ਦਿੰਦੇ ਹਾਂ, ਔਲੇ ਦਾ ਔਲਾ ਜਿਹੜਾ ਹੁੰਦਾ ਉਹ ਠੰਡਾ ਵੀ ਹੁੰਦਾ ਗਾ ਤੇ ਉਹ 'ਚ ਵਿਟਾਮਿਨ ਸੀ ਬਹੁਤ ਹੁੰਦਾ ਗਾ, ਪਸ਼ੂ ਦੀ ਭੁੱਖ ਨੂੰ ਸਹੀ ਰੱਖਦਾ, ਪਸ਼ੂ ਦੇ ਮਿਹਦੇ ਨੂੰ ਸਹੀ ਰੱਖਦਾ ਗਾ। ਇਹਨੂੰ ਕੰਬੀਨੇਸ਼ਨ ਦੇ ਵਿੱਚ ਆਪਾਂ ਜਿਹੜਾ ਹੈਗਾ ਪਸ਼ੂ ਨੂੰ ਦੇਣਾ, ਜਿਹਦੇ ਨਾਲ ਪਸ਼ੂ ਦੇ ਵਿੱਚ ਇੱਕ ਐਂਟੀਬਾਇਓਟਿਕ ਕੁਦਰਤੀ ਵੀ ਜਾਊਗਾ, ਇਮਿਊਨਿਟੀ ਵਧਾਉਣ ਵਾਲਾ ਔਲਾ ਹੋ ਜਾਊਗਾ, ਠੰਡਾ ਵੀ ਹੈ। ਇਹਦੇ ਨਾਲ ਤੁਸੀਂ ਜਿਹੜਾ ਹੈਗਾ ਗੁੜ ਜਾਂ ਸ਼ੱਕਰ ਭਿਉਂ ਕੇ ਜਾਂ ਇਹਦੇ ਵਿੱਚ ਉਹਨੂੰ ਦੇਣਾ ਹੈਗਾ, ਜਿਵੇਂ ਇਹਨੂੰ ਪਾਊਡਰ ਫਾਰਮ ਦੇ ਵਿੱਚ ਸੁੱਕਾ ਪੱਠਿਆਂ 'ਤੇ ਪਾ ਦਿੰਦੇ ਆ, ਪਸ਼ੂ ਖਾ ਲੈਂਦਾ ਹੈਗਾ। ਗੁੜ ਨੂੰ ਸ਼ੱਕਰ ਨੂੰ ਉੱਤੇ ਪਾਉਣਾ ਜਾਂ ਪਾਣੀ ਦੇ ਵਿੱਚ ਪਾ ਕੇ ਦੇਣਾ, ਉਹਨੂੰ ਦਿਓ ਤਾਂ ਕਿ ਪਸ਼ੂ ਦੇ ਵਿੱਚ ਜਿਹੜੀ ਹੈਗੀ ਹੈ ਤਾਕਤ ਦਿੰਦਾ, ਐਨਰਜੀ ਬਣਾ ਕੇ ਰੱਖਦਾ, ਪਸ਼ੂ ਨੂੰ ਠੰਡਾ ਰੱਖਦਾ ਹੈਗਾ ਤੇ ਨਾਲ ਹੀ ਜਿਹੜਾ ਹੈਗਾ ਪਸ਼ੂ ਦੇ ਵਿੱਚ ਜਿਹੜੀ ਬਲੱਡ ਦੀ ਕਮੀ ਨਹੀਂ ਹੋਣ ਦਿੰਦਾ ਹੈਗਾ, ਕਿਉਂਕਿ ਜਦੋਂ ਪਸ਼ੂ ਦੇ ਵਿੱਚ ਬਲੱਡ ਦੀ ਕਮੀ ਹੁੰਦੀ ਆ ਉਹਦੇ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਅਟੈਕ ਕਰ ਦਿੰਦੀਆਂ ਤੇ ਪਸ਼ੂ ਦੇ ਵਿੱਚ ਜਿਹੜੀ ਹੈਗੀ ਆ ਜਿੰਨਾ ਉਹਦੇ ਵਿੱਚ ਹੈਗਾ ਬਲੱਡ ਹੈਗਾ ਉਹਨੂੰ ਬਣਾਈ ਰੱਖਦਾ, ਉਹਦੇ ਲੈਵਲ ਨੂੰ ਲੋ ਨਹੀਂ ਹੋਣ ਦਿੰਦਾ ਹੈਗਾ। ਇਹ ਇਹਦੇ ਅੰਦਰਲੇ ਪਾਸਿਓਂ ਇਮਿਊਨਿਟੀ 'ਤੇ ਕੰਮ ਕਰੂਗਾ, ਬਾਹਰੋਂ ਵੀ ਆਪਾਂ ਕਰ ਲਿਆ ਤੇ ਇਹ ਅੰਦਰਲੇ ਪਾਸੇ। ਨਾਲ ਜਿਹੜੇ ਹੈਗੇ ਵਿਟਾਮਿਨ ਦੇ ਜਿਹੜੇ ਟੀਕੇ ਹੈਗੇ ਤੁਸੀਂ ਉਹ ਨਾਲ ਲਾਉਣੇ, ਜਿੱਦਾਂ ਮਿਨਰਲ ਮਿਕਸਚਰ ਵਗੈਰਾ ਤਾਂ ਦੇਣਾ ਹੀ ਆ, ਪਰ ਉਹ ਸਲੋ ਪ੍ਰੋਸੈਸ ਦੇ ਵਿੱਚ ਇਹ ਕੰਮ ਕਰਦਾ। ਤੇਜ਼ ਕੀ ਹੈ, ਹਰੇਕ ਪਸ਼ੂ ਦੇ ਆਪਾਂ ਵਿਟਾਮਿਨ ਦੇ ਜਿਵੇਂ ਵਾਈਟਮ ਐਚ ਦੇ ਜਿਹਦੇ ਵਿੱਚ ਵਿਟਾਮਿਨ ਏ, ਡੀ, ਥ੍ਰੀ ਈ ਆਉਂਦਾ ਜਾਂ ਐਸਕੋਰਬਿਕ ਐਸਿਡ ਜਿਹਦੇ ਵਿੱਚ ਵਿਟਾਮਿਨ ਸੀ ਆ, ਉਹਦੇ ਟੀਕੇ ਆਪਾਂ ਲਾ ਸਕਦੇ ਜਿਹੜੇ ਕਿ ਸਾਡੇ ਪਸ਼ੂਆਂ ਨੂੰ ਕੁਛ ਦਿਨਾਂ ਵਾਸਤੇ ਪ੍ਰੋਟੈਕਸ਼ਨ ਦੇ ਦੇਣਗੇ। ਉਦੋਂ ਬਾਅਦ ਨਾਲ ਆਪਾਂ ਇਹ ਟਰੀਟਮੈਂਟ ਕਰਾਂਗੇ ਤੇ ਸਾਡੇ ਪਸ਼ੂਆਂ ਦੀ ਜਿਹੜੀ ਇਮਿਊਨਿਟੀ ਅਪ ਹੋ ਜਾਊਗੀ, ਜਿਹੜੇ ਸਾਡੇ ਪਸ਼ੂ ਆ ਉਹ ਬਿਮਾਰੀਆਂ ਤੋਂ ਬਚ ਜਾਣਗੇ। ਨਾਲ ਜਿੱਦਾਂ ਕਿ ਟੌਕਸ ਆਊਟ ਆ, ਈਸਟ ਆ, ਉਹਦੇ ਉਹ ਗਰਮੀ ਦੇ ਵਿੱਚ ਉਹਨਾਂ ਦੀ ਭੁੱਖ ਵਧੇ, ਖੁਰਾਕ ਖਾਣ ਉਹਨੂੰ ਪਚਾਉਣ, ਕੋਈ ਮਾੜੀ ਮੋਟੀ ਕਿਤੋਂ ਉੱਲੀ ਜ਼ਹਿਰ ਜਾਂਦਾ ਤਾਂ ਇਹ ਜਿਹੜਾ ਹੈਗਾ ਟੌਕਸ ਆਊਟ ਉਹਨੂੰ ਬਾਹਰ ਕਰਦੇ। ਨਾਲੋਂ ਸਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਹੋ ਸਕਦਾ ਇਹਨਾਂ ਦੇ ਉੱਤੇ ਸਾਡੇ ਇਹ ਮਹੀਨਾ ਦੋ ਮਹੀਨੇ ਜਿਹੜੇ ਭਰਾਵਾਂ ਨੇ ਕਦੇ ਇਹ ਚੀਜ਼ਾਂ ਨਹੀਂ ਵਰਤੀਆਂ, ਇਹਦੇ 'ਤੇ ਸਾਨੂੰ ਦੋ ਹਜ਼ਾਰ, ਤਿੰਨ ਹਜ਼ਾਰ ਜਾਂ ਪੰਜ ਹਜ਼ਾਰ ਰੁਪਈਆ ਵੀ ਖਰਚਣਾ ਪੈ ਸਕਦਾ ਗਾ। ਤੇ ਮੈਂ ਇਹ ਸੋਚਦਾ ਕਿ ਸਾਨੂੰ ਇਹ ਪੰਜ ਸੱਤ ਹਜ਼ਾਰ ਰੁਪਈਆ ਖਰਚਣਾ ਲੈਣਾ ਚਾਹੀਦਾ ਗਾ, ਕਿਉਂਕਿ ਸਾਡੇ ਇੱਕ ਪਸ਼ੂ ਦੀ ਕੀਮਤ ਆ ਜਿਹੜੀ ਅੱਜ ਦੇ ਟਾਈਮ ਲੱਖ ਲੱਖ ਰੁਪਈਏ ਦੀ ਆ। ਮਾੜੇ ਤੋਂ ਮਾੜਾ ਪਸ਼ੂ ਵੀ ਪੰਜਾਹ ਹਜ਼ਾਰ ਤੋਂ ਥੱਲੇ ਨਹੀਂ।
ਤੇ ਜੇ ਇੱਕ ਘਰ ਦੇ ਵਿੱਚ ਤਿੰਨ ਚਾਰ ਐਨੀਮਲ ਖੜੇ ਨੇ ਤੇ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਉਹਦੀ ਕੀਮਤ ਮੈਂ ਨਾਰਮਲ ਲਾਵਾਂ ਤੇ ਦੋ ਤੋਂ ਚਾਰ ਲੱਖ ਦੇ ਐਨੀਮਲ ਬਣਦੇ ਨੇ। ਤੇ ਜੇ ਅਸੀਂ ਇਹ ਡੇਢ ਦੋ ਮਹੀਨੇ 'ਚ ਦਸ ਹਜ਼ਾਰ ਰੁਪਈਆ ਖਰਚ ਵੀ ਕਰ ਲਾਂਗੇ ਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜੇ ਇੱਕ ਪਸ਼ੂ ਨੂੰ MASTITIS ਆ ਗਈ, T D S ਆ ਗਿਆ, F M D ਆ ਗਈ ਜਾਂ ਕੋਈ ਵੀ ਬਿਮਾਰੀ ਆ ਗਈ, ਪਰਮਾਤਮਾ ਨਾ ਕਰੇ ਕਿਸੇ ਦੇ ਆਵੇ, ਪਰ ਜੇ ਆ ਗਈ ਤੇ ਇਹਦੇ ਐਂਟੀਬਾਇਓਟਿਕ ਤੇ ਜਿਹੜੇ ਇਹਦੀ ਸਪੋਰਟ ਦੇ ਵਿੱਚ ਉਹਨੂੰ ਫਿਰ ਬਚਾਉਣ ਵਾਸਤੇ, ਉਹਦੇ ਲੀਵਰ ਬਚਾਉਣ ਵਾਸਤੇ, ਤਾਕਤ ਵਾਸਤੇ ਟੀਕੇ ਲਾਉਣੇ ਆ, ਤਾਂ ਇੱਕ ਐਨੀਮਲ ਤੇ ਦਸ ਹਜ਼ਾਰ ਦਾ ਖਰਚਾ ਹੈ ਘੱਟੋ ਘੱਟ। ਤੇ ਜਿਹੜਾ ਕੋਈ ਦੁੱਧ ਜਾਊਗਾ ਜਾਂ ਉਹਦੇ ਅਬੋਰਟ ਕਰਨ ਦੇ ਜਿਹੜੇ ਹੈਗੇ ਆ ਚਾਂਸਸ ਉਹ ਵੱਧ ਜਾਂਦੇ ਹੈਗੇ ਆ। ਤੇ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚਾਉਣ ਵਾਸਤੇ ਸਾਨੂੰ ਇਹ ਜਿਹੜੇ ਹੈਗੇ ਦੇਸੀ ਤਰੀਕੇ ਵੀ ਨਾਲ ਵਰਤਣੇ ਪੈਣਗੇ, ਨਾਲ ਜਿਹੜੀਆਂ ਦਵਾਈਆਂ, ਮਿਨਰਲ ਮਿਕਸਚਰ ਆ ਜਾਂ ਇਹ ਟੀਕੇ ਆ, ਇਹ ਵੀ ਵਰਤਣੇ ਪੈਣਗੇ। ਨਾਲ ਸਾਨੂੰ ਜਿਹੜੇ ਸਾਡੇ ਮੱਖੀ ਮੱਛਰ ਤੋਂ, ਜਿਹੜੇ ਸਾਡੇ ਕੋਈ ਬੱਲਬ ਆ ਜਾਂ ਕੋਈ ਧੂੰਆਂ ਕਰਕੇ ਉਹਦੇ ਤੋਂ ਵੀ ਬਚਾਅ ਕਰਨਾ ਤਾਂ ਕਿ ਸਾਡੇ ਪਸ਼ੂ ਜਿਹੜੇ ਰੈਸਟ ਕਰ ਸਕਣ, ਉਹਨਾਂ ਨੂੰ ਹਵਾ ਦਾ ਤੇ ਠੰਡੇ ਪਾਣੀ ਦਾ ਨਹਾਉਣ ਦਾ ਜਿਹੜਾ ਪ੍ਰਬੰਧ ਹੋਵੇ। ਇਹ ਸਾਰੀਆਂ ਚੀਜ਼ਾਂ ਦੀ ਜੇ ਅਸੀਂ ਮੈਨੇਜਮੈਂਟ ਕਰ ਲਾਂਗੇ, ਸਾਡੇ ਪਸ਼ੂਆਂ ਦੇ ਥੱਲੇ ਜਿਹੜਾ ਉਹਨਾਂ ਦਾ ਐਨਵਾਇਰਮੈਂਟ, ਜਿੱਥੇ ਉਹਨਾਂ ਨੇ ਬੈਠਣਾ ਉੱਠਣਾ ਉਹ ਸਾਫ਼ ਹੋਵੇ, ਜਿੱਥੇ ਪਸ਼ੂਆਂ ਦੀ ਖੁਰਨੀ ਸਾਫ਼ ਹੋਵੇ, ਉਹਨਾਂ ਨੂੰ ਖਾਣ ਪੀਣ ਨੂੰ ਪ੍ਰੋਪਰ ਮਿਲੇ, ਜਿਹੜੀ ਉਹਨਾਂ ਦੇ ਉੱਤੇ ਕੋਈ ਪ੍ਰੋਬਲਮ ਆ ਸਕਦੀ ਹੈ, ਜਿੱਦਾਂ ਕੋਈ ਫਰਮਾਲੀਨ ਦੀ ਸਪਰੇਅ ਅਸੀਂ ਮਾਰ ਕੇ ਉਹਨਾਂ ਨੂੰ ਸੈਨੀਟਾਈਜ਼ ਕਰਕੇ ਰੱਖੀਏ ਤਾਂ ਕਿ ਇਹ ਜਿਹੜੇ ਕੋਈ ਬੈਕਟੀਰੀਆ ਨਾ ਆਵੇ। ਗੇਟ ਦੇ ਉੱਤੇ ਕਲੀ ਪਾ ਕੇ ਰੱਖੀਏ, ਬਹੁਤੀ ਆਵਾਜਾਈ ਜਿਹੜੇ ਘਰਾਂ ਦੇ ਵਿੱਚ ਇੱਕ ਦੂਜੇ ਦੇ ਨਾ ਕਰੀਏ, ਦੂਰ ਵਾਲੇ ਏਰੀਏ 'ਚ ਜਿੱਥੇ ਕਿਤੇ ਇਹ ਪ੍ਰੋਬਲਮ ਚੱਲਦੀ ਆ ਉੱਥੇ ਜਾਣ ਤੋਂ ਪਰਹੇਜ਼ ਕਰੀਏ। ਉੱਥੋਂ ਜਾ ਕੇ ਆਪਣੇ ਘਰੇ ਆਉਣੇ ਆ, ਮੰਨ ਕੇ ਚੱਲੋ ਕੋਈ ਪੰਜਾਹ ਸੱਠ ਕਿਲੋਮੀਟਰ ਤੋਂ ਕਿਤੇ ਪ੍ਰੋਬਲਮ ਆਪਾਂ ਉੱਥੇ ਜਾਂਦੇ, ਉੱਥੋਂ ਆਪਾਂ ਤੇ ਉਹਦੇ ਵਿੱਚ ਆਪਣਾ ਹੀ ਨਹੀਂ, ਆਪਾਂ ਇਹਦਾ ਮਤਲਬ ਉਹਦੇ ਨਾਲ ਆਪਾਂ ਆਪਦੇ ਆਸ-ਪਾਸ ਦੇ, ਆਪਦੇ ਆਂਢ ਗੁਆਂਢ ਦੇ ਲੋਕਾਂ ਵਾਸਤੇ ਵੀ ਉਹ ਬਿਮਾਰੀ ਨੂੰ ਜਿਹੜੀ ਹੈਗੀ ਨਾਲ ਲੈ ਕੇ ਆ ਰਹੇ ਹਾਂ। ਤੇ ਜਿੰਨੇ ਦਿਨ ਇਹ ਬਿਮਾਰੀ ਚੱਲ ਰਹੀ, ਜਿੰਨੇ ਦਿਨ ਇਹ ਪ੍ਰੋਬਲਮ ਆ, ਤੇ ਅਸੀਂ ਪਰਹੇਜ਼ ਕਰਕੇ ਜਿਹੜੇ ਪਸ਼ੂਆਂ ਵਾਲੇ ਆ ਵੀ ਉਹ ਕਿਸੇ ਹੋਰ ਇਹੋ ਜਿਹੀ ਜਗ੍ਹਾ ਤੇ ਜਾਣ ਤੋਂ ਜਿੱਥੇ ਪ੍ਰੋਬਲਮ ਆ, ਤਾਂ ਕਿ ਕਿਤੇ ਇਹ ਨਾ ਹੋਵੇ ਵੀ ਅਸੀਂ ਆਪਦੇ ਏਰੀਏ 'ਚ ਵੀ ਉਹ ਬਿਮਾਰੀ ਲੈ ਅੱਗੇ। ਤੇ ਸਾਨੂੰ ਇਹਦੇ ਤੇ ਇਹ ਜਿਹੜੇ ਸਾਰੇ ਪਰਹੇਜ਼ ਆ ਜਿਹੜੇ ਜਿਹੜੇ ਦੱਸੇ ਆ, ਅਸੀਂ ਇਹਨਾਂ ਤੇ ਐਕਟ ਕਰਕੇ ਇਹ ਦਵਾਈਆਂ, ਇਹ ਦੇਸੀ ਤਰੀਕੇ ਜਿੱਦਾਂ ਮਤਲਬ ਇਹ ਆਪਾਂ ਦੱਸੇ ਆ, ਇਹਨੂੰ ਵਰਤ ਕੇ ਤੇ ਅਸੀਂ ਆਪਣੇ ਪਸ਼ੂਆਂ ਦੀ ਇਮਿਊਨਿਟੀ ਨੂੰ ਜਿਹੜਾ ਹੈਗਾ ਬਰਕਰਾਰ ਰੱਖ ਸਕਦੇ ਹਾਂ ਤੇ ਇਹ ਬਿਮਾਰੀ ਤੋਂ ਆਪਣੇ ਪਸ਼ੂਆਂ ਨੂੰ ਬਚਾ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ, ਤਾਂ ਕਿ ਜੇ ਉਹਨਾਂ ਨਾਲ ਜੇ ਕਿਤੇ ਬਾਈ ਚਾਂਸ ਇਹ ਪ੍ਰੋਬਲਮ ਆ ਵੀ ਜਾਵੇ ਤਾਂ ਸਾਡਾ ਪਸ਼ੂ ਸਰਵਾਈਵ ਕਰ ਜੇ। ਕਿਉਂਕਿ ਜਿਹੜੇ ਕੇਸ ਆ ਰਹੇ ਆ ਉਹਦੇ ਵਿੱਚ ਡੈਥ ਰੇਟ ਦੋਸਤੋ ਬਹੁਤ ਜ਼ਿਆਦਾ ਇਸ ਵਾਰੀ ਪਿਛਲੀ ਵਾਰ ਨਾਲੋਂ, ਜਿੰਨੀ ਕਿ ਮੈਂ ਏਅਰ ਫੀਲਡ ਦੇ ਵਿੱਚ ਦੇਖ ਰਿਹਾ, ਡੈਥ ਰੇਟ ਜਿਹੜੀ ਹੈਗੀ ਹੈ ਪਸ਼ੂਆਂ ਦੀ ਬਹੁਤ ਜ਼ਿਆਦਾ, ਕਿਉਂਕਿ ਗਰਮੀ ਇਸ ਵਾਰੀ ਜਿਹੜੀ ਹੈਗੀ ਬਹੁਤ ਯਾਨੀ ਕਿ ਸਟ੍ਰੈਸ ਵਾਲੀ ਹੈ ਪਸ਼ੂਆਂ ਲਈ ਤੇ ਪਸ਼ੂਆਂ ਦੇ ਵਿੱਚ ਬੜੀ ਵੀਕਨੈਸ ਆ। ਇਸ ਕਰਕੇ ਇਹ ਚੀਜ਼ਾਂ ਦਾ ਤੁਸੀਂ ਖਿਆਲ ਰੱਖੋ ਤੇ ਇਹਨਾਂ ਚੀਜ਼ਾਂ ਨੂੰ, ਇਹਨਾਂ ਉਪਾਏ ਨੂੰ ਵਰਤ ਕੇ ਅਸੀਂ ਜਿਹੜਾ ਹੈਗਾ ਆਪਣੇ ਪਸ਼ੂਆਂ ਨੂੰ ਜਿਹੜਾ ਹੈਗਾ ਬਚਾ ਸਕਦੇ ਹਾਂ। ਵੀਡੀਓ ਚੰਗੀ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਭਰਾਵਾਂ ਦਾ ਵੀ ਜਿਹੜਾ ਹੈਗਾ ਕੋਈ ਫਾਇਦਾ ਹੋ ਸਕੇ, ਹੋਰ ਭਰਾ ਵੀ ਇਹ ਚੀਜ਼ਾਂ ਦਾ ਜਿਹੜਾ ਹੈਗਾ ਵਰਤ ਕੇ ਬਚਾਅ ਕਰ ਸਕਣ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇਦਾਂ ਦੀਆਂ ਜਿਹੜੀਆਂ ਹੋਰ ਵੀ ਵੀਡੀਓ ਜਾਣਕਾਰੀ ਲਈ ਤੁਹਾਨੂੰ ਲੈ ਕੇ ਦੱਸਦੇ ਰਹੀਏ, ਟਾਈਮ ਟੂ ਟਾਈਮ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ। ਵੀਡੀਓ ਦੇਖੀ ਆ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।